ਦੇਖੀ ਕਿਤੇ ਸੱਪ ਨਾ ਨਿਕਲਿਆ ਹੋਵੇ। ਦੇਖ ਸਕਦੇ ਦਰਸ਼ਨ ਕਰਾਇਆ ਅੰਦਰ ਦੇ। ਰੋਜ਼ ਫੈਸਟੀਵਲ ਦਾ ਦੂਸਰਾ ਦਿਨ, ਜਿੱਥੇ ਕਿ ਲਗਾਤਾਰ ਅਲੱਗ-ਅਲੱਗ ਕਲਚਰ ਜਿਹੜੇ ਨੇ ਉਹ ਪੇਸ਼ ਕੀਤੇ ਜਾ ਰਹੇ ਨੇ, ਤੇ ਦੂਸਰੇ ਪਾਸੇ ਲੋਕ ਜਿਹੜੇ ਨੇ ਉਹ ਜ਼ਰੂਰ ਇਸ ਨਾਚ ਨੂੰ ਦੇਖਦੇ ਹੋਏ ਨਜ਼ਰ ਆ ਤੇ ਖੁਸ਼ੀ ਜਿਹੜੀ ਆ ਉਹ ਜ਼ਰੂਰ ਲੋਕਾਂ ਦੇ ਉੱਤੇ ਚਿਹਰੇ ਦੇ ਉੱਤੇ ਦੇਖਣ ਨੂੰ ਮਿਲਦੀ ਹੈ, ਕਿਉਂਕਿ ਜੇਕਰ ਤੁਸੀਂ ਰੋਜ਼ ਫੈਸਟੀਵਲ ਦੇ ਵਿੱਚ ਆਉਂਦੇ ਹੋ, ਫੁੱਲਾਂ ਦੇ ਵਿੱਚ ਆਉਂਦੇ ਹੋ, ਤਾਂ ਆਪਣੇ ਆਪ ਹੀ ਮਨ ਜਿਹੜਾ ਉਹ ਜ਼ਰੂਰ ਖੁਸ਼ਨੁਮਾ ਹੋ ਜਾਂਦਾ ਹੈ। ਤੇ ਤੁਸੀਂ ਦੇਖੋ ਫਿਲਹਾਲ ਜਿਹੜਾ ਇਹ ਡਾਂਸ ਜਿਹੜਾ ਦਿਖਾਇਆ ਜਾ ਰਿਹਾ ਉਹ ਹਰਿਆਣਵੀ ਡਾਂਸ ਹੈ, ਤੇ ਹਰਿਆਣਾ ਦੇ ਵਿੱਚ ਕਿਸ ਤਰ੍ਹਾਂ ਕਲਚਰ ਨੂੰ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ, ਇਹ ਕਲਾਕਾਰਾਂ ਨੇ। ਇਹ ਇੱਥੇ ਰੋਜ਼ ਫੈਸਟੀਵਲ ਦੇ ਵਿੱਚ ਕਈ ਸਾਲਾਂ ਤੋਂ ਲਗਾਤਾਰ ਇਸੇ ਤਰ੍ਹਾਂ ਆਉਂਦੇ ਨੇ ਤੇ ਲੋਕਾਂ ਨੂੰ ਆਪਣੇ ਨਾਲ ਨਚਾਉਂਦੇ ਹੋਏ ਵੀ ਦਿਖਾਈ ਦਿੰਦੇ। ਖੁਸ਼ੀ ਜਿਹੜੇ ਨੇ ਲੋਕ ਇੱਥੇ ਆ ਕੇ ਪ੍ਰਗਟ ਕਰਦੇ ਹੋਏ ਨਜ਼ਰ ਆਉਂਦੇ, ਕਿਉਂਕਿ ਲਗਾਤਾਰ ਜੇਕਰ ਦੇਖਿਆ ਜਾਵੇ ਤਾਂ ਆਧੁਨਿਕ ਸਮੇਂ ਦੇ ਵਿੱਚ ਜ਼ਿੰਦਗੀ ਜਿਹੜੀ ਹੈ ਉਹ ਮਸ਼ੀਨ ਵਾਂਗੂ ਦੌੜਦੀ ਹੋਈ ਨਜ਼ਰ ਆਉਂਦੀ ਹੈ, ਪਰ ਜਦੋਂ ਰੋਜ਼ ਫੈਸਟੀਵਲ ਲੱਗਦਾ ਤਾਂ ਲੋਕ ਇੱਥੇ ਆਪਣਾ ਸਟ੍ਰੈਸ ਜਿਹੜਾ, ਥਕਾਨ ਜਿਹੜੀ ਆ ਉਹ ਭੁੱਲ ਕੇ ਇੱਥੇ ਪਹੁੰਚਦੇ ਨੇ, ਇੱਥੇ ਖੁਸ਼ੀ ਮਨਾਉਂਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਤੇ ਕਲਾਕਾਰ ਵੀ ਸਾਡੇ ਨਾਲ ਮੌਜੂਦ ਨੇ, ਕਲਾਕਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਹੜਾ ਇਹ ਨਾਚ ਹੈ ਤੇ ਕੀ ਹੁਣ ਅੱਜ ਗਾਇਆ ਜਾ ਰਿਹਾ ਹੈ। ਅੰਕਲ ਜੀ, ਅਗਰ ਕਲਾ ਦੀ ਗੱਲ ਕਰੀ ਜਾਵੇ ਤਾਂ ਜ਼ਰੂਰ ਫਿਲਹਾਲ ਜੇਕਰ ਗਾਣਾ ਜਿਹੜਾ ਉਹ ਗਾਇਆ ਜਾ ਰਿਹਾ ਤਾਂ ਉਸ ਤੋਂ ਬਾਅਦ ਹੀ ਜਿਹੜੀ ਗੱਲਬਾਤ ਹੁੰਦੀ ਹੋਈ ਜ਼ਰੂਰ ਨਜ਼ਰ ਆਏਗੀ, ਕਿਉਂਕਿ ਲਗਾਤਾਰ ਲੋਕ ਜਿਹੜੇ ਨੇ ਉਹ ਖੁਸ਼ੀ ਮਨਾਉਂਦੇ ਹੋਏ ਜਿਹੜਾ ਉਹ ਨਜ਼ਰ ਆ ਰਹੇ ਨੇ। ਤੁਸੀਂ ਦੇਖੋ ਕਲਾਕਾਰ ਜਿਹੜੇ ਨੇ ਉਹ ਖੁਸ਼ੀ ਮਨਾਉਂਦੇ ਨੇ, ਤੇ ਇੱਕ ਪਾਸੇ ਤਾਂ ਚੰਡੀਗੜ੍ਹ ਦੇ ਵੱਲੋਂ ਸਾਫ਼ ਸਫਾਈ ਨੂੰ ਲੈ ਕੇ ਵੀ ਜਿਹੜਾ ਉਹ ਇਸ ਰੋਜ਼ ਫੈਸਟੀਵਲ ਦੇ ਵਿੱਚ ਸਰੋਵਰ ਜਿਹੜਾ ਉਹ ਰੱਖਿਆ ਗਿਆ। ਤੇ ਜ਼ੀਰੋ ਬਜਟ ਦੀ ਗੱਲ ਕਰੀ ਜਾਵੇ ਤਾਂ ਜ਼ੀਰੋ ਬਜਟ ਨੂੰ ਲੈ ਕੇ ਇਹ ਰੋਜ਼ ਫੈਸਟੀਵਲ ਜਿਹੜਾ ਪਹਿਲੀ ਵਾਰ ਇਤਿਹਾਸ ਦੇ ਵਿੱਚ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਸੁਣੋ ਕੀ ਕੁਝ ਇਹ ਕਲਾਕਾਰ ਜਿਹੜੇ ਨੇ ਗਾਉਂਦੇ ਹੋਏ ਨਜ਼ਰ ਆਉਂਦੇ।
ਤਾਂ ਜ਼ਰੂਰ ਕਲਾਕਾਰ ਜਿਹੜੇ ਨੇ ਉਹ ਨੱਚ ਟੱਪ ਕੇ ਲੋਕਾਂ ਨੂੰ ਆਪਣੇ ਇਤਿਹਾਸ ਦੇ ਨਾਲ ਜੋੜਦੇ ਹੋਏ ਨਜ਼ਰ ਆਉਂਦੇ। ਦੂਸਰੇ ਪਾਸੇ ਜ਼ੀਰੋ ਬਜਟ, ਇਤਿਹਾਸ ਦੇ ਵਿੱਚ ਪਹਿਲੀ ਵਾਰ ਰੋਜ਼ ਫੈਸਟੀਵਲ ਜਿਹੜਾ ਜ਼ੀਰੋ ਬਜਟ ਦੇ ਉੱਤੇ ਮਨਾਇਆ ਜਾ ਰਿਹਾ। 53ਵਾਂ ਇਹ ਰੋਜ਼ ਫੈਸਟੀਵਲ ਹੈ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਚੱਲਦਾ ਹੋਇਆ ਨਜ਼ਰ, ਜਿਹਦਾ ਕਿ ਦੂਸਰਾ ਦਿਨ ਹੈ। ਹਸਰਤ ਕਲਾਕਾਰ ਜਿਹੜੇ ਇੱਥੇ ਪਹੁੰਚਦੇ ਹੋਏ ਨਜ਼ਰ ਆਉਣਗੇ। ਉੱਥੇ ਹੀ ਅਗਰ ਸ਼ਾਮ ਦੀ ਗੱਲ ਕਰਦੇ, ਸ਼ਾਮ ਨੂੰ ਜਿਹੜੇ ਆ ਉਹ ਪ੍ਰੋਗਰਾਮ ਰੱਖੇ ਜਾਂਦੇ ਨੇ, ਜਿਹਦੇ ਵਿੱਚ ਕਲਾਕਾਰ ਜਿਹੜੇ ਨੇ ਉਹ ਪ੍ਰਸਿੱਧ ਕਲਾਕਾਰ ਜਿਹੜੇ ਨੇ ਉਹ ਇੱਥੇ ਪੁੱਜਦੇ ਹੋਏ ਵੀ ਨਜ਼ਰ ਆਉਂਦੇ ਨੇ। ਹਾਲਾਂਕਿ ਬੀਤੇ ਕੱਲ ਦੀ ਗੱਲ ਕਰਦੇ, ਬੀਤੇ ਕੱਲ ਚੰਡੀਗੜ੍ਹ ਦੇ ਗਵਰਨਰ ਜਿਹੜੇ ਨੇ, ਪੰਜਾਬ ਦੇ ਗਵਰਨਰ ਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਨੇ ਉਹ ਪੁੱਜਦੇ ਨੇ ਤੇ ਬੀਤੀ ਤਰੀਕ ਨੂੰ 11 ਵਜੇ ਜਿਹੜਾ ਉਹ ਇਸ ਰੋਜ਼ ਫੈਸਟੀਵਲ ਦਾ ਉਦਘਾਟਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੂਸਰੇ ਦਿਨ ਦੇ ਵਿੱਚ ਲੋਕ, ਹਾਲਾਂਕਿ ਸ਼ਨੀਵਾਰ ਦਾ ਦਿਨ ਹੈ, ਛੁੱਟੀ ਦਾ ਦਿਨ ਹੈ, ਲੋਕ ਜਿਹੜੇ ਨੇ ਉਹ ਲਗਾਤਾਰ ਰੋਜ਼ ਫੈਸਟੀਵਲ ਦਾ ਮਜ਼ਾ ਜਿਹੜਾ ਉਹ ਲੈਂਦੇ ਹੋਏ ਨਜ਼ਰ ਆਉਂਦੇ। ਹਾਲਾਂਕਿ ਇਸ ਰੋਜ਼ ਫੈਸਟੀਵਲ ਦੇ ਵਿੱਚ ਅਗਰ ਗੱਲ ਕਰੀਏ ਤਾਂ ਇੱਕ ਪਾਸੇ ਬੱਚਿਆਂ ਦੇ ਖੇਡਣ ਦੇ ਲਈ ਝੂਟੇ ਜਿਹੜੇ ਨੇ, ਝੂਲੇ ਜਿਹੜੇ ਨੇ ਕਹਿੰਦੇ ਨੇ ਉਹ ਲੱਗੇ ਹੋਏ ਜ਼ਰੂਰ ਨਜ਼ਰ ਆਉਣ। ਤੇ ਫੂਡ ਸਟਾਲ ਦੀ ਗੱਲ ਕਰੀਏ ਤਾਂ ਫੂਡ ਸਟਾਲ ਵੀ ਇਸ ਰੋਜ਼ ਫੈਸਟੀਵਲ ਦੇ ਵਿੱਚ ਲੱਗਿਆ ਹੋਇਆ ਨਜ਼ਰ ਆਉਂਦਾ। ਤਾਂ ਹਾਲਾਂਕਿ ਹੋਰ ਸਟਾਲ ਵੀ ਕਈ ਤਰ੍ਹਾਂ ਦੇ ਲੱਗੇ ਹੋਏ ਨੇ ਤੇ ਕਈ ਤਰ੍ਹਾਂ ਦੇ ਫੁੱਲ ਜਿਹੜੇ ਨੇ ਉਹ ਇੱਥੇ ਲੱਗੇ ਹੋਏ ਨਜ਼ਰ ਆਉਂਦੇ ਨੇ। ਤੇ ਤੁਹਾਨੂੰ ਉਹ ਫੁੱਲਾਂ ਦੀ ਗੱਲ ਵੀ ਦੱਸ ਦਈਏ ਤਾਂ ਫੁੱਲ ਜਿਹੜੇ ਨੇ ਉਹ ਕਿੰਨੇ ਲੱਗੇ ਹੋਏ ਨੇ ਤੇ ਕਿੰਨੇ ਕਿਆਰੀਆਂ ਜਿਹੜੇ ਨੇ ਉਹ ਇੱਥੇ ਬਣੀਆਂ ਹੋਈਆਂ ਨੇ, ਜਿਸ ਦੇ ਚੱਲਦਿਆਂ ਜਿਹੜਾ ਇਹ ਫੁੱਲ ਲੱਗੇ ਹੋਏ ਨਜ਼ਰ ਜਿਹੜੇ ਆ ਉਹ ਇੱਥੇ ਆਉਂਦੇ ਹੋਏ ਦਿਖਣਗੇ। ਹਾਲਾਂਕਿ ਰੋਜ਼ ਫੈਸਟੀਵਲ ਦੇ ਵਿੱਚ ਜਿਹੜਾ 40 ਏਕੜ ਦੀ ਜ਼ਮੀਨ ਜਿਹੜੀ ਹੈ ਇਸ ਰੋਜ਼ ਫੈਸਟੀਵਲ ਦਾ ਜਿਹੜਾ ਪਾਰਕ ਹੈ, ਰੋਜ਼ ਪਾਰਕ ਹੈ, ਉਹਦੇ ਵਿੱਚ ਇਹ ਬਣਿਆ ਹੋਇਆ ਨਜ਼ਰ ਆਉਂਦਾ, ਜਿਹਦੇ ਵਿੱਚ 1400 ਕਿਆਰੀਆਂ ਜਿਹੜੇ ਨੇ ਜਿਹਦੇ ਵਿੱਚ ਫੁੱਲ ਲੱਗੇ ਹੋਏ ਨੇ ਉਹ ਨਜ਼ਰ ਆਉਂਦੇ ਨੇ। ਹਾਲਾਂਕਿ 829 ਕਿਸਮਾਂ ਦੇ ਫੁੱਲ ਜਿਹੜੇ ਨੇ ਉਹ ਇਸ ਕਿਆਰੀਆਂ ਦੇ ਵਿੱਚ 1400 ਕਿਆਰੀਆਂ ਦੇ ਵਿੱਚ ਲੱਗੇ ਹੋਏ ਜ਼ਰੂਰ ਨਜ਼ਰ ਆਉਂਦੇ। ਤੇ ਅਲੱਗ-ਅਲੱਗ ਤਰ੍ਹਾਂ ਦੇ ਜੇਕਰ ਫੁੱਲਾਂ ਦੀ ਗੱਲ ਕਰੀਏ ਤਾਂ ਫੁੱਲਾਂ ਦੀ ਕਿਸਮਾਂ ਦੇਖਣ ਨੂੰ ਮਿਲਦੀਆਂ। ਹਾਲਾਂਕਿ ਫੁੱਲ ਜਿਹੜੇ ਨੇ ਉਹ ਕੁਝ ਐਸੇ ਵੀ ਨੇ ਜਿਹੜੇ ਕਿ ਵਿਅਕਤੀ ਨੇ ਕਦੇ ਵੀ ਨਹੀਂ ਦੇਖੇ ਹੁੰਦੇ, ਕਿਉਂਕਿ ਅਗਰ ਬਲੈਕ ਰੋਜ਼ ਦੀ ਗੱਲ ਕਰੀਏ, ਕਾਲੇ ਗੁਲਾਬ ਦੀ ਗੱਲ ਕਰੀਏ ਤਾਂ ਕਾਲੇ ਗੁਲਾਬ ਵੀ ਜਿਹੜੇ ਨੇ ਉਹ ਬਹੁਤ ਔਖੇ ਲੋਕਾਂ ਨੂੰ ਦਿਖਦੇ ਹੋਏ ਨਜ਼ਰ ਆਉਂਦੇ ਨੇ। ਅਵੇਅਰਨੈਸ ਕੈਂਪ ਜਿਹੜੇ ਉੱਥੇ ਲੱਗੇ ਹੋਏ ਨਜ਼ਰ ਆਉਂਦੇ ਨੇ। ਤੇ ਰੱਖਣਾ ਸੰਭਾਲ ਚੰਡੀਗੜ੍ਹ ਸਲੋਗਨ ਜਿਹੜਾ ਉਹ ਗਾਣਾ ਜਿਹੜਾ ਉਹ ਪਿਛਲੇ ਸਾਲ ਦੇ ਵਿੱਚ ਕਿਤੇ ਨਾ ਕਿਤੇ ਆਉਂਦਾ ਹੋਇਆ ਨਜ਼ਰ ਆਇਆ ਸੀ, ਉਹ ਵੀ ਇਸ ਗਾਣੇ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆਇਆ ਸੀ। ਤੇ ਇਸ ਦੇ ਚੱਲਦਿਆਂ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਜ਼ਰੂਰ ਖੁਸ਼ ਹੋ ਰਹੇ ਨੇ ਇਹਨਾਂ ਦੇ ਜਿਹੜੇ ਨਾਚ ਦੇਖ ਕੇ। ਤਾਂ ਇੱਕ ਅਲੱਗ ਹੀ ਕਿਸਮ ਦਾ ਦੇਖੋ ਡਰਮ ਰੱਖਿਆ ਹੋਇਆ, ਜਿਹਨੂੰ ਕਹਿੰਦੇ ਢੋਲ, ਨਗਾੜੇ ਟਾਈਪ ਦਾ ਢੋਲ ਹੈ ਇਹ, ਉਹਨਾਂ ਨੂੰ ਵਜਾਇਆ ਜਿਹੜਾ ਉਹ ਜਾਂਦਾ ਹੈ। ਤੇ ਸਾਡੇ ਨਾਲ ਕਲਾਕਾਰ ਮੌਜੂਦ ਨੇ। अगर भाई साहब, अगर बात की जाए तो ये कौन सा नृत्य आप दिखाते हुए नजर आ रहे हैं?
ये हमारा ब्रजलोक नृत्य है और ये जिला पलवल पंचारी से है, धर्मवीर नगाड़ा पार्टी।
ये ब्रजलोक कला है Haryana.
अब कौन सा गाना गाया जा रहा
ये जो उस टाइम का भजन है जिस टाइम लक्ष्मण जी को शक्ति लगी थी तो राम जी संजीवन बूटी लेकर आए थे, तो उस टाइम का भजन था।
है? अगर बात की जाए तो कितने सालों से आप यहाँ तक पहुँचते हुए नजर आ रहे हैं? क्योंकि अगर आप लोग यहाँ पहुँचते हो तो लोग आपको पसंद भी बहुत करते हैं।
जी, हम तो यहाँ से 20-25 साल से आ रहे हैं मेले में इसमें, और वैसे हमारी पुरानी संस्कृति है, हमारे बुजुर्ग भी इसको बढ़ावा देते आए हैं।
अगर जैसे नई पनीरी की बात की जाए, जो नए बच्चे हैं वो इस नृत्य को सीखना पसंद कर रहे हैं?
जी जी, आप देख रहे हो हमारे साथ नए बच्चे हैं, वो भी हमारी कला में आना चाह रहे हैं, तो आप देख रहे हो डांस कर रहे हैं।
कैसा लगता है जब आप लोग गाते हो तो लोग आपके साथ नाचते हैं, खुशी जो है प्रकट करते हैं?
बहुत अच्छा लगता है जी, हमको खुशी होती है कि आप लोग हमको समझ रहे हो और देख रहे हो। हमको बहुत ये होता है कि हमारी संस्कृति को आप भी पहचान रहे हो, इसीलिए हमको हौसला मिलता है कि हम अपनी संस्कृति को बढ़ावा।
आप कितने सालों से इस संस्कृति के साथ जुड़े हैं?
मेरे को 25 साल हो गए।
अगर इस कला की बात की जाए तो इस कला पर ही आप निर्भर हो या और काम भी कुछ करते हैं?
नहीं, अपनी खेती बाड़ी भी है जी, तो किसान भी हैं, उसके साथ अपना संस्कृति को भी लेकर चल रहे हैं।
तो घर का खर्चा अगर बात की जाए तो घर का खर्चा कैसे कुल मिला के निकलता है?
घर खर्चा कुछ खेती बाड़ी जमींदारी से होता है, कुछ अपना यहाँ से थोड़ा हो जाता है। ठीक है, तो यही है अपना।
ਠੀਕ ਹੈ, ਤਾਂ ਜ਼ਰੂਰ ਅਗਰ ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣੇ ਦੀ ਕਲਾ ਜਿਹੜੀ ਆ ਉਹ ਇੱਥੇ ਬਖੇਰੀ ਜਾ ਰਹੀ ਸੀਗੀ। ਤਾਂ ਹਰਿਆਣਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਦੋਂ ਲਕਸ਼ਮਣ ਜੀ ਨੂੰ ਕਿਤੇ ਨਾ ਕਿਤੇ ਜਦੋਂ ਤੀਰ ਲੱਗਦਾ, ਜਦੋਂ ਉਹ ਬੇਹੋਸ਼ ਹੁੰਦੇ ਨੇ ਜਾਂ ਫਿਰ ਮ੍ਰਿਤਕ ਹੁੰਦੇ ਹੋਏ ਨਜ਼ਰ ਆਉਂਦੇ ਨੇ, ਜਿਸ ਦੇ ਚੱਲਦਿਆਂ ਜਦੋਂ ਸੰਜੀਵਨੀ ਬੂਟੀ ਹਨੂਮਾਨ ਜੀ ਲਿਆਉਂਦੇ ਨੇ ਤਾਂ ਉਸ ਤੋਂ ਬਾਅਦ ਉਹ ਜ਼ਰੂਰ ਜੀਵਿਤ ਹੁੰਦੇ ਹੋਏ ਨਜ਼ਰ ਆਉਂਦੇ ਨੇ, ਜਿਸ ਦੇ ਵਿੱਚ ਇਹ ਅੱਜ ਨ੍ਰਿਤ ਜਿਹੜਾ ਗਾ ਕੇ ਇਹਨਾਂ ਨੇ ਦਰਸ਼ਕਾਂ ਨੂੰ ਦਿਖਾਇਆ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web TV।